ਲਓ ਬਾਈ, ਹੁਣ ਘਰ ਘਰ ਦੇ ਵਿੱਚ ਕੈਂਸਰ ਦੀ ਦਵਾਈ ਰੱਖਣੀ ਸ਼ੁਰੂ ਕਰ ਦਿਓ। ਘਰ ਘਰ ਦੇ ਵਿੱਚ ਕਾਲੇ ਪੀਲੀਏ ਦੀ ਦਵਾਈ ਰੱਖਣੀ ਸ਼ੁਰੂ ਕਰ ਦਿਓ। ਜੇਕਰ ਤੁਹਾਡੇ ਪਿੰਡਾਂ ਦੇ ਵਿੱਚ ਕੋਈ ਨਾਥ ਆਉਂਦੇ ਆ ਜਾਂ ਜੋਗੀ ਆਉਂਦੇ, ਉਹਨਾਂ ਦੀ ਬਾਂਹ ਫੜਨੀ ਸ਼ੁਰੂ ਕਰ ਦਿਓ, ਕਿਉਂਕਿ ਪ੍ਰਾਈਵੇਟ ਹਸਪੀਟਲਾਂ ਦੇ ਵਿੱਚੋਂ ਤੁਸੀਂ ਇਲਾਜ ਨਹੀਂ ਕਰਾ ਸਕਦੇ, ਕਿਉਂਕਿ ਹਸਪੀਟਲਾਂ ਦੇ ਵਿੱਚੋਂ ਜਾ ਕੇ ਤੁਸੀਂ ਆਪਦਾ ਦਵਾਈ ਬੂਟੀ ਨਹੀਂ ਲੈ ਸਕਦੇ, ਕਿਉਂਕਿ ਉਹ ਬੜਾ ਸਮਾਨ ਮਹਿੰਗਾ ਮਿਲਣਾ ਉੱਥੋਂ। ਇਸ ਕਰਕੇ ਜੋਗੀਆਂ ਦੀ ਬਾਂਹ ਫੜ ਲਓ। ਫੜਨੀ ਕਿਉਂ ਆ, ਮੈਂ ਤੁਹਾਨੂੰ ਉਹ ਵੀ ਦੱਸ ਦਿੰਨਾ। 3 ਤਰੀਕ ਨੂੰ, 3 ਦਸੰਬਰ 2024 ਨੂੰ ਅੱਧੇ ਪੰਜਾਬ ਦੇ ਲੋਕ ਬੁੱਢੇ ਨਾਲੇ ਨੂੰ ਲੈ ਕੇ, ਜਿਹੜਾ ਉਹਦੇ ਵਿੱਚ ਕੈਮੀਕਲ ਪੈਂਦਾ ਸੀ, ਉੱਥੇ ਪਹੁੰਚੇ। ਮੈਂ ਵੀ ਪਹੁੰਚਿਆ, ਬੜੇ ਪੰਜਾਬ ਦੇ ਲੋਕ ਪਹੁੰਚੇ। ਪਰ ਉੱਥੇ ਪ੍ਰਸ਼ਾਸਨ ਦੇ ਨਾਲ ਇਹ ਗੱਲ ਹੋਈ ਸੀ ਕਿ ਜਿਹੜੀਆਂ ਫੈਕਟਰੀਆਂ ਦਾ ਆਹ ਪਾਣੀ ਪੈਂਦਾ, ਕੈਮੀਕਲ ਪੈਂਦਾ ਬੁੱਢੇ ਨਾਲੇ ਦੇ ਵਿੱਚ, ਇਹ ਤੁਸੀਂ ਬੰਦ ਕਰਾਉਂਗੇ। ਉੱਥੇ ਸਮਝੌਤਾ ਹੋਇਆ ਸੀ ਪੰਜਾਬ ਦੇ ਲੋਕਾਂ ਨਾਲ। ਪਰ ਸਮਝੌਤੇ ਤੋਂ ਬਾਅਦ ਹੁਣ ਮੈਂ ਇੱਕ ਨਿਊਜ਼ ਤੇ ਵੀਡੀਓ ਵੇਖੀ ਆ, ਰੀਲ ਸੀਗੀ ਉਹ, ਤੇ ਉਹ ਦੱਸ ਰਹੇ ਸੀ ਕਿ ਜਿਹੜੇ ਉਹਨਾਂ ਕੰਪਨੀਆਂ ਦੇ ਮਾਲਕ ਆ, ਉਹਨਾਂ ਨੇ ਵੀ ਇਹ ਗੱਲ ਕਹਿਤੀ ਆ, ਜੇਕਰ ਤੁਸੀਂ ਇਹ ਪਾਣੀ ਬੰਦ ਕਰੋਗੇ ਤਾਂ ਅਸੀਂ ਵੀ ਸੜਕਾਂ ਤੇ ਬੈਠਾਂਗੇ। ਲਓ ਜੀ, ਆਹ ਮਾਰੀ ਥਾਪੀ ਉਹਨਾਂ ਨੇ, ਐਂ ਕਰਕੇ ਮਾਰਤੀ, ਸਮਝ ਲਓ ਥਾਪੀ। ਕਹਿੰਦਾ, ਕੱਟਾ ਤਿੰਗਦਾ ਪਿਆ ਏ ਕਿੱਲੇ ਦੇ ਜ਼ੋਰ ਤੇ, ਕੱਟਾ ਤਿੰਗਦਾ ਪਿਆ ਏ ਕਿੱਲੇ ਦੇ ਜ਼ੋਰ ਤੇ। ਉਹ ਕਿਉਂ ਕਹਿੰਦੇ ਆ? ਉਹਨਾਂ ਕੋਲ ਜਿਹੜੇ ਪ੍ਰਵਾਸੀ ਆ, ਉਹ ਸੜਕਾਂ ਤੇ ਬਿਠਾਉਣ ਨੂੰ ਵਾਧੂ ਆ। ਉਹਨਾਂ ਕੋਲ ਸਰਕਾਰ ਆ, ਉਹਨਾਂ ਕੋਲ ਸਭ ਕੁਝ ਆ। ਇਹਦਾ ਸਬੂਤ ਕੀ ਆ? 3 ਦਸੰਬਰ ਨੂੰ ਜਿਹੜੇ ਤਾਂ ਉਹ ਗੰਦੇ ਨਾਲੇ ਦੇ ਪੱਖ 'ਚ ਗਏ, ਜਿਹੜੇ ਉਹ ਫੈਕਟਰੀਆਂ ਵਾਲਿਆਂ ਦੇ ਖਿਲਾਫ ਗਏ, ਉਹਨਾਂ ਨੂੰ ਤਾਂ ਉਹਨਾਂ ਨੇ ਲਿਆ ਰੋਕ। ਕੀ ਕੀਤਾ? ਰੋਕ ਲਿਆ। ਪਰ ਜਿਹੜੇ ਬਿਜ਼ਨਸਮੈਨਾਂ ਦੇ ਪੱਖ ਵਿੱਚ ਸੀ, ਉਹਨਾਂ ਦੀਆਂ ਸਟੇਜਾਂ ਲੱਗੀਆਂ ਉੱਥੇ, ਕੱਟਾ ਤਿੰਗਦਾ ਪਿਆ ਏ ਲੋਕੋ ਕਿੱਲੇ ਦੇ ਜ਼ੋਰ ਤੇ। ਪਰ ਤੁਸੀਂ ਘਰੇ ਰਹਿਣਾ, ਤੁਸੀਂ ਕੁਛ ਨਹੀਂ ਕਰਨਾ, ਕਿਉਂਕਿ ਤੁਹਾਨੂੰ ਆਦਤ ਬਣੀ ਹੋਈ ਆ, ਆਪਣੇ ਲੋਕਾਂ ਨੂੰ ਆਦਤ ਬਣੀ ਹੋਈ ਆ ਗੁਲਾਮੀ ਦੀ। ਪਹਿਲਾਂ ਰਾਜਿਆਂ ਦੀ ਗੁਲਾਮੀ ਕੀਤੀ, ਫਿਰ ਅੰਗਰੇਜ਼ਾਂ ਦੀ ਗੁਲਾਮੀ ਕੀਤੀ, ਮਨੂਵਾਦੀਆਂ ਦੀ ਗੁਲਾਮੀ ਕੀਤੀ, ਅੱਜ ਅਸੀਂ ਮੰਤਰੀਆਂ ਦੀ ਗੁਲਾਮੀ ਕਰੀ ਜਾਂਦੇ ਆਂ। ਸਾਨੂੰ ਆਦਤ ਬਣੀ ਹੋਈ ਆ, ਤੁਸੀਂ ਨਹੀਂ ਹਿੱਲਣਾ ਘਰੋਂ। ਪਰ ਜੰਮਦੇ ਬੱਚਿਆਂ ਨੂੰ ਕੈਂਸਰ ਦੀ ਬਿਮਾਰੀ, ਕਾਲੇ ਪੀਲੀਏ ਦੀ ਬਿਮਾਰੀ ਹੋ ਰਹੀ ਆ।
ਉਹਨਾਂ ਦੇ ਸਿਰ ਤੇ ਕੋਈ ਅਸਰ ਨਹੀਂਗਾ। ਪਰ ਮੈਂ ਇੱਕ ਗੱਲ ਕਹੂੰਗਾ ਕਿ ਪੰਜਾਬ ਦੇ ਲੋਕੋ, ਸ਼ਰਤ ਰੱਖ ਲਓ, ਹਲੇ ਵੀ ਕਹਿਣਾ, ਜਿੰਨਾ ਚਿਰ ਉਹ ਬੁੱਢੇ ਨਾਲੇ ਦਾ ਪਾਣੀ ਐਮਐਲਏਆਂ ਦੇ ਬੱਚੇ ਨਹੀਂ ਪੀਂਦੇ, ਐਮਐਲਏ ਨਹੀਂ ਪੀਂਦੇ, ਵਿਧਾਨ ਸਭਾ ਦੇ ਵਿੱਚ ਬੈਠੇ ਮੰਤਰੀ ਨਹੀਂ ਪੀਂਦੇ, ਸਪੀਕਰ ਨਹੀਂ ਪੀਂਦਾ, ਮੁੱਖ ਮੰਤਰੀ ਨਹੀਂ ਪੀਂਦਾ, ਓਨਾ ਚਿਰ ਤੁਹਾਡੇ ਬੱਚਿਆਂ ਦੇ ਜਿਹੜਾ ਪੀਣ ਵਾਲਾ ਪਾਣੀ ਉਹ ਸਾਫ਼ ਨਹੀਂ ਹੁੰਦਾ। ਇਹ ਗੱਲ ਯਾਦ ਰੱਖ ਲਓ, ਜੇਕਰ ਉਹ ਪਾਣੀ ਸਾਡੇ ਘਰਾਂ ਚ ਆਉਂਦਾ ਰਿਹਾ ਤੇ ਅਸੀਂ ਖਤਮ ਆ, ਸਮਝ ਲਓ। 16 ਸਾਲ ਦੀ ਬੱਚੀ, ਮੇਰੀ ਮਾਸੀ ਦੀ ਕੁੜੀ, ਸਕੀ ਮਾਸੀ ਦੀ ਕੁੜੀ, ਹਲੇ ਉਹਨੇ 16 ਸਾਲ ਦੀ ਉਮਰ ਸੀ, ਉਹਨੂੰ ਬੱਚੀ ਦੇ ਵਿਚਾਰੀ ਦੇ ਬਠਿੰਡੇ ਹਸਪੀਟਲਾਂ ਦੇ ਵਿੱਚ ਕੀਮੋ ਲੱਗ ਰਹੀਆਂ, ਕੈਂਸਰ ਆ। ਤਾਇਆ ਮੇਰਾ, ਸਕਾ ਤਾਇਆ, ਉਹਨੂੰ ਕੈਂਸਰ ਆ। ਮੇਰੇ ਪਿੰਡ ਦੇ ਵਿੱਚ ਹੋਰ ਕਈ ਮਰੀਜ਼ ਆ ਕੈਂਸਰ ਦੇ, ਔਰ ਉਹਨਾਂ ਦਾ ਬੱਚਿਆਂ ਦੀ ਜਵਾਨੀ ਤੇ ਬਜ਼ੁਰਗਾਂ ਦਾ ਬੁਢੇਪਾ ਹਸਪੀਟਲਾਂ ਦੇ ਵਿੱਚ ਰੁਲੀ ਜਾਂਦਾ, ਪਰ ਇਹਨਾਂ ਦੇ ਸਿਰ ਤੇ ਜੂੰ ਨਹੀਂ ਸਰਕਣੀ, ਕਿਉਂਕਿ ਤੁਸੀਂ ਘਰਾਂ ਦੇ ਵਿੱਚ ਬੈਠੇ ਆ। ਬਾਈ ਜੀ, ਜੇਕਰ ਉਹ ਪਾਣੀ ਕੰਪਨੀਆਂ ਵਾਲਿਆਂ ਦੇ ਘਰਾਂ ਦੇ ਵਿੱਚ ਜਾਵੇ, ਉਹ ਕੈਮੀਕਲ ਉਹ ਪੀਣ, ਤੇ ਅਸੀਂ ਫੈਕਟਰੀਆਂ ਵਾਲਿਆਂ ਦੇ ਨਾਲ ਆ, ਪਰ ਉਹ ਪਾਣੀ ਕਦੇ ਨਹੀਂ ਪੀਣਗੇ। ਪ੍ਰਵਾਸੀ ਉਹ ਕਹਿੰਦੇ ਅਸੀਂ ਵੀ ਸੜਕਾਂ ਤੇ ਬੈਠਾਂਗੇ। ਓਏ ਸਿਆਣਿਆਂ ਦੀ ਕਹਾਵਤ ਸੀ, ਮੇਰਾ ਖਸਮ ਹੋਵੇ ਮੇਰੇ ਵੱਲ ਤੇ ਮੈਂ ਵਿਹੜਾ ਦੇਵਾਂ ਠੱਲ੍ਹ। ਉਹ ਸਾਡਾ ਖਸਮ ਸਾਡੇ ਵੱਲ ਨਹੀਂ, ਓ ਪੰਜਾਬ ਦੇ ਲੋਕੋ, ਉਹ ਸਾਡਾ ਖਸਮ ਸਾਡੇ ਨਾਲ ਨਹੀਂ। ਸਾਡੇ 117 ਖਸਮ ਕੀਤੇ, ਮਾਫੀ ਚਾਹੁੰਨਾ, ਇਹੋ ਜਿਹੇ ਬੋਲ ਮੈਂ ਵਰਤ ਰਿਹਾ। ਕਿਉਂ ਵਰਤ ਰਿਹਾ? ਲੋਕ ਜੇ ਇੱਕ ਦਿਨ ਦੀ ਛੁੱਟੀ ਮਾਰਦੇ ਆ, ਲਾਈਨਾਂ ਦੇ ਵਿੱਚ ਲੱਗ ਕੇ 117 ਐਮਐਲਏ ਚੁਣਦੇ ਆ, ਪਰ ਉਹ 117 ਐਮਐਲਏ ਸਾਡੇ ਵੱਲ ਨਹੀਂ ਗਏ। ਤੇ ਫਿਰ ਕਹਾਵਤ ਝੂਠੀ ਪੈ ਗਈ। ਤੇ ਅਕਸਰ ਬੁੜ੍ਹੀਆਂ ਕਹਿੰਦੀਆਂ ਹੁੰਦੀਆਂ ਸੀ, ਬੁੜ੍ਹੀਆਂ ਨੂੰ, ਪੁਰਾਣੀਆਂ ਬੁੜ੍ਹੀਆਂ, ਕਿ ਮੇਰਾ ਖਸਮ ਹੋਵੇ ਮੇਰੇ ਵੱਲ ਤੇ ਮੈਂ ਵਿਹੜਾ ਦੇਵਾਂ ਠੱਲ੍ਹ। ਓ ਭਰਾਵੋ, ਜਿਹੜੇ ਸਾਡੇ ਖਸਮ ਕੀਤੇ ਸੀ 117, ਉਹ ਜਾ ਕੇ ਬਿਜ਼ਨਸਮੈਨਾਂ ਦੀ ਬੋਲੀ ਬੋਲਦੇ ਆ। ਓਏ ਉਹ ਬੋਲੀ ਉਹਨਾਂ ਦੀ ਬੋਲਦੇ ਆ ਜਿਹੜੇ ਫੰਡ ਦਿੰਦੇ ਆ। ਸਾਡਾ ਬੇੜਾ ਗਰਕ ਕਰਾਈ ਜਾਂਦੇ ਆ। ਸਾਨੂੰ ਕੈਂਸਰ ਕਰਾਉਣ ਤੇ ਹੋ ਗਏ, ਸਾਨੂੰ ਕਾਲਾ ਪੀਲੀਆ ਕਰਾਉਣ ਤੇ ਹੋ ਗਏ, ਪਰ ਸਾਡੇ ਬੱਚਿਆਂ ਦਾ ਇਹਨਾਂ ਨੂੰ ਫਿਕਰ ਨਹੀਂਗਾ। ਓ ਸ਼ਹੀਦਾਂ ਦਾ ਨਾਮ ਲੈ ਕੇ ਵੋਟਾਂ ਲੈਣ ਵਾਲਿਓ, ਜਮਾਂ ਹੀ ਥੱਲੇ ਲੱਗੀ ਜਾਂਦੇ ਆ। ਓ ਇੰਨਾ ਤਾਂ ਕਦੇ ਕੋਠੇ ਵਾਲੀ ਕਿਸੇ ਦੇ ਥੱਲੇ ਨਹੀਂ ਲੱਗਦੀ। ਜਿਵੇਂ ਉਹ ਗਾਣਾ ਨਹੀਂ ਚੱਲਦਾ ਹੁੰਦਾ ਸੀ ਫਿਲਮਾਂ ਦੇ ਵਿੱਚ, ਜਿਹੜੀ ਮੁਜਰੇ ਵਾਲੀ ਹੁੰਦੀ ਆ, ਇੰਨਾ ਤਾਂ ਉਹ ਨਹੀਂ ਐ ਜਿਹੜਾ ਕਹਿੰਦੇ ਨੱਚ ਡਾਂਸ ਕਰਕੇ ਵਿਖਾਉਂਦੀ, ਜਿੰਨਾ ਤੁਸੀਂ ਬਿਜ਼ਨਸਮੈਨਾਂ ਅੱਗੇ ਡਾਂਸ ਕਰੀ ਜਾਂਦੇ ਆ। ਅੱਜ ਰਲ ਕੇ ਗੁਜ਼ਾਰਾਂਗੇ ਰਾਤ ਵੇ, ਅੱਲਾ ਕਰੇ ਦਿਨ ਨਾ ਚੜ੍ਹੇ। ਤੁਸੀਂ ਉਹਨਾਂ ਦੇ ਨਾਲ 5 ਸਾਲ ਬਤੀਤ ਕਰਦੇ ਆ, ਜਿਨ੍ਹਾਂ ਲੋਕਾਂ ਨੇ ਤੁਹਾਨੂੰ ਚੁਣਿਆ, ਤੁਸੀਂ ਉਹਨਾਂ ਦੇ ਨਾਲ ਕੋਈ 10 ਦਿਨ ਹੀ ਰਹਿ ਪਓ। ਤੁਹਾਡੇ ਅੱਗੇ ਬੇਨਤੀ ਕਰਦੇ ਆ, ਜੇਕਰ ਸਾਡਾ ਫਿਕਰ ਕਰਦੇ ਆ, ਸਾਡੇ ਬੱਚਿਆਂ ਦਾ ਫਿਕਰ ਕਰਦੇ ਆ, ਤਾਂ ਭਰਾਵੋ ਹੱਥ ਬੰਨ੍ਹ ਕੇ ਬੇਨਤੀ ਆ, ਤੁਸੀਂ ਸੱਚ ਦਾ ਸਾਥ ਦਿਓ। ਪੰਜਾਬ ਦੇ ਲੋਕ ਝੂਠੇ ਆ ਤਾਂ ਉਹਨਾਂ ਨੂੰ ਅੰਦਰ ਦਿਓ। ਜੇਕਰ ਸੱਚ ਤੇ ਖੜੇ ਆ ਤਾਂ ਫਿਰ ਪੰਜਾਬ ਦੇ ਲੋਕਾਂ ਦਾ ਸਾਥ ਦਿਓ। ਕਿਉਂ ਪੰਜਾਬ ਦੇ ਲੋਕਾਂ ਦਾ ਬੇੜਾ ਗਰਕ ਕਰਾਉਣ ਤੇ ਲੱਗੇ ਹੋਏ ਆ? ਮੈਨੂੰ ਇੱਕ ਸੱਜਣ ਆਂਹਦਾ, ਕਹਿੰਦਾ 3 ਤਰੀਕ ਨੂੰ ਤੂੰ ਵੀ ਗਿਆ ਸੀ? ਮੈਂ ਕਿਹਾ ਹਾਂਜੀ, ਮੈਂ ਗਿਆ ਸੀ। ਕਹਿੰਦਾ ਯਾਰ ਉਹ ਤਾਂ ਲੱਖੇ ਨੇ ਇਕੱਠ ਰੱਖਿਆ ਸੀ। ਮੈਂ ਕਿਹਾ ਸ਼ਾਬਾਸ਼ ਏ ਤੇਰੀ ਸੋਚ ਦੇ, ਸ਼ਾਬਾਸ਼ ਏ ਤੇਰੀ ਸੋਚ ਦੇ ਔਰ ਫਿੱਟੇ ਮੂੰਹ ਤੇਰੀ ਦਿਮਾਗ ਦੀ ਮੋਚ ਦੇ। ਕਹਿੰਦਾ ਯਾਰ ਬਹੁਤ ਵੱਡਾ ਆਦਮੀ ਆਂ ਮੈਂ, ਬਹੁਤ ਵੱਡਾ ਵਿਅਕਤੀ ਆਂ, ਪਿੰਡ ਦੇ ਲੋਕ ਮੈਨੂੰ ਸਲੂਟ ਕਰਕੇ ਲੰਘਦੇ ਆ। ਮੈਂ ਕਿਹਾ ਉਹ ਸਲੂਟ ਤੈਨੂੰ ਨਹੀਂ, ਤੇਰੇ ਪੈਸੇ ਨੂੰ ਕਰਕੇ ਲੰਘਦੇ ਆ ਬਾਬਾ। ਉਹ ਇਕੱਠ ਕਿਸੇ ਲੱਖੇ ਸਿਧਾਣੇ ਦਾ ਨਹੀਂ ਸੀ, ਉਹ ਇਕੱਠ ਅਮਿਤਾਜ ਮਾਨ ਦਾ ਨਹੀਂ ਸੀ, ਉਹ ਇਕੱਠ ਸੀ ਉਹ ਕੈਂਸਰ ਦੀ ਬਿਮਾਰੀ ਦੇ ਖਿਲਾਫ, ਉਹ ਇਕੱਠ ਸੀ ਕਾਲੇ ਪਾਣੀ ਦੇ ਖਿਲਾਫ। ਜੇਕਰ ਤੁਸੀਂ ਉੱਥੇ ਖੜ੍ਹ ਜੋ, ਭੁੱਲ ਜੋ ਲੱਖਾ, ਭੁੱਲ ਜੋ ਅਮਿਤਾਜ ਮਾਨ, ਭੁੱਲ ਜੋ ਵਿਸ਼ਵਦੀਪ ਫਾਜ਼ਿਲਕਾ, ਭੁੱਲ ਜੋ ਹੋਰ ਕਈ ਲੋਕ। ਇਹ ਲੜਾਈ ਸਾਡੇ ਬੱਚਿਆਂ ਦੀ ਆ। ਤੇ ਜੇਕਰ ਤੁਸੀਂ ਅੱਜ ਵੀ ਸਰਕਾਰਾਂ ਦਾ ਮੱਥਾ ਚੁੰਮੋਗੇ ਤਾਂ ਅਸੀਂ ਤੁਹਾਨੂੰ ਅੰਗਰੇਜ਼ਾਂ ਦੇ ਛੱਡੇ ਹੋਏ ਟੱਟੂ ਕਵਾਂਗੇ। ਕਹਿੰਦਾ, ਓਏ, ਤਮੀਜ਼ ਨਾਲ ਗੱਲ ਕਰ, ਅਸੀਂ ਟਾਇਰਾਂ ਵਾਲੀ ਦੁਕਾਨ ਤੇ ਬੈਠੇ ਸੀ। ਮੈਂ ਕਿਹਾ, ਬਾਬਾ, ਤਮੀਜ਼ ਨੂੰ ਗੱਲ ਕਰਨ ਨੂੰ, ਜਿਹੜਾ ਸੱਚ ਤੇ ਕੱਚ ਉਹ ਚੁੱਭਦਾ, ਤੂੰ ਹੱਦੋਂ ਵੱਧ ਮੇਰੇ ਥੱਪੜ ਮਾਰ ਦੇਂਗਾ। ਸਰਕਾਰ ਤੇਰੀ ਹੋਊਗੀ, ਪੈਸਾ ਤੇਰਾ ਹੋਊਗਾ, ਪਰ ਜਿਹੜਾ ਸੱਚ ਉਹ ਮੇਰਾ ਹੋਊਗਾ, ਪੰਜਾਬ ਦੇ ਲੋਕਾਂ ਦੇ ਅੱਗੇ ਹੋਊਗਾ। ਦੂਜੇ ਕਹਿੰਦੇ, ਗੱਲ ਮੁੰਡੇ ਦੀ ਸੱਚੀ ਆ ਬਾਪੂ, ਪਰ ਗੱਲ ਸਮਝਣ ਦੀ ਕੋਸ਼ਿਸ਼ ਕਰੀਏ। ਮੈਂ ਕਿਹਾ, ਬਾਪੂ ਜੀ, ਉਹ ਪਾਣੀ ਪੀ ਕੇ ਤੁਸੀਂ ਜਿਹੜੀ ਮਰਜ਼ੀ ਸਰਕਾਰ ਦੇ ਨਾਲ ਰਵੋ, ਪਰ ਕੈਂਸਰ ਦਾ ਇਲਾਜ ਆ ਜਿਹੜਾ, ਤੁਹਾਡੇ ਬੱਚੇ ਨੂੰ ਕਿਸੇ ਨੂੰ ਰੱਬ ਨਾ ਕਰੇ ਬਿਮਾਰੀ ਲੱਗ ਗਈ, ਤੁਹਾਡੇ ਪੋਤਰੇ ਨੂੰ ਲੱਗ ਗਈ, ਯਾਦ ਰੱਖੋ, ਇਹ ਬੱਜ ਲੱਗ ਜਾਣਾ। ਤੇ ਸਾਨੂੰ ਬੱਜ ਲੱਗ ਰਹੇ ਆ, ਆਪਾਂ ਬਚੀਏ, ਜਿਹੜੇ ਬਿਮਾਰ ਹੋ ਗਏ ਆ ਉਹਨਾਂ ਨੂੰ ਬਚਾਈਏ ਤੇ ਦੂਜਿਆਂ ਨੂੰ ਵੀ ਬਚਾਈਏ। ਮੈਂ ਕਿਹਾ, ਬਾਪੂ, ਉਹ ਪੰਜਾਬ ਦੇ ਲੋਕਾਂ ਵਾਸਤੇ ਗੱਲ ਆ। ਔਰ ਉਹ ਕਹਿੰਦਾ, ਉਹ ਤਾਂ ਪ੍ਰਵਾਸੀ ਜਿਹੜੇ ਉੱਥੇ ਇਕੱਠੇ ਹੋ ਗਏ। ਮੈਂ ਕਿਹਾ, ਰੌਲਾ ਸੀ ਪਾਣੀ ਦਾ।
ਰੌਲਾ ਸੀ ਬੁੱਢੇ ਨਾਲੇ ਦਾ, ਰੌਲਾ ਸੀ ਫੈਕਟਰੀਆਂ ਦੇ ਗੰਦਮੰਦ ਕੈਮੀਕਲ ਦਾ, ਪਰ ਉਹਨਾਂ ਨੇ ਅੱਗੋਂ ਪ੍ਰਵਾਸੀ ਠੱਲ੍ਹਤੇ। ਇਧਰੋਂ ਅਸੀਂ ਪੰਜਾਬੀ ਗਏ ਸੀ, ਉਹਨਾਂ ਨੇ ਮਸਲਾ ਭੜਕਾਤਾ ਤੇ ਅੱਗੋਂ ਪੁਲਿਸ ਲਾਤੀ ਕਿ ਇਹ ਤਾਂ ਜੀ ਕੰਮ ਬਹੁਤ ਗਲਤ ਹੋ ਜਾਊਗਾ, ਇਹ ਤਾਂ ਪ੍ਰਵਾਸੀ ਤੇ ਪੰਜਾਬੀਆਂ ਦੀ ਲੜਾਈ ਆ। ਸਾਡਾ ਪ੍ਰਵਾਸੀਆਂ ਦੇ ਨਾਲ ਕੋਈ ਦੁਸ਼ਮਣੀ ਨਹੀਂ। ਮੈਂ ਕਿਹਾ, ਬਾਪੂ, ਪ੍ਰਵਾਸੀਆਂ ਨਾਲ ਸਾਡੀ ਕੋਈ ਦੁਸ਼ਮਣੀ ਨਹੀਂ, ਪਰ ਪ੍ਰਵਾਸੀ ਵੀ ਸਾਡੀ ਗੱਲ ਕਰਨ ਕਿ ਜਿਹੜੇ ਪੰਜਾਬ 'ਚ ਉਹ ਖਾ ਰਹੇ ਆ, ਪੰਜਾਬ ਦੇ ਲੋਕਾਂ ਦੀ ਗੱਲ ਕਰਨ। ਅੱਜ ਅਸੀਂ ਬਿਮਾਰੀਆਂ ਦੇ ਨਾਲ ਮਰੀ ਜਾਂਦੇ ਆਂ ਬਾਪੂ। ਉਦੋਂ ਬਾਅਦ ਉਹ ਬੰਦਾ ਕਹਿੰਦਾ, ਨਜ਼ਰਾਂ ਸਭ ਦੇ ਦੋ ਹੁੰਦੀਆਂ, ਨਜ਼ਰੀਆ ਅਲੱਗ-ਅਲੱਗ ਹੁੰਦਾ। ਮੈਂ ਕਿਹਾ, ਬਾਪੂ, ਮੇਰਾ ਨਜ਼ਰੀਆ ਸਹੀ ਆ, ਪਰ ਨਜ਼ਰੀਆ ਤੇਰਾ ਗਲਤ ਹੋ ਗਿਆ, ਤੇਰਾ ਕਸੂਰ ਨਹੀਂਗਾ। ਜਿਵੇਂ ਰਾਜੇ ਮਹਾਰਾਜਿਆਂ ਦੇ, ਜਿਵੇਂ ਅੰਗਰੇਜ਼ਾਂ ਦੇ ਅੱਗੇ ਧੂੜ ਚ ਟੱਟੂ ਭੱਜਦੇ ਸੀ, ਉਸੇ ਤਰ੍ਹਾਂ ਧੂੜ ਚ ਟੱਟੂ ਤੂੰ ਭੱਜਣ ਵਾਲਾ। ਤੇ ਮੈਂ ਮਾਫੀ ਚਾਹੁੰਦਾ ਜੇਕਰ ਕੋਈ ਗੱਲ ਗਲਤ ਕਹੀ ਹੋਵੇ। ਤੇ ਮੈਂ ਬੰਦੇ ਦਾ ਪਿੰਡ ਨਹੀਂ ਦੱਸ ਸਕਦਾ, ਪਰ ਬਾਅਦ ਦੇ ਵਿੱਚ ਉਹ ਬਾਪੂ ਕਹਿੰਦਾ, ਪੁੱਤਰਾ, ਤੇਰੀ ਗੱਲ ਠੀਕ ਆ। ਮੈਂ ਕਿਹਾ, ਬਾਪੂ ਜੀ, ਫਿਰ ਮੈਂ ਪੈਰੀਂ ਹੱਥ ਲਾਏ। ਮੈਂ ਕਿਹਾ, ਸਤਿਕਾਰਯੋਗ ਹੋ ਤੁਸੀਂ, ਗੱਲ ਸੱਚ ਇਹ ਆ ਕਿ ਉਹ ਮਸਲਾ ਕਿਸੇ ਵੀ ਪੰਜਾਬ ਦੇ ਇੱਕ ਵਿਅਕਤੀ ਦਾ ਨਹੀਂ, ਪੰਜਾਬ ਦੇ ਲੋਕਾਂ ਦਾ, ਉਹ ਬੁੱਢੇ ਨਾਲੇ ਦੇ ਪਾਣੀ ਦਾ। ਅਸੀਂ ਪਹਿਲੀ ਵਾਰ ਵੇਖ ਰਹੇ ਹਾਂ ਕਿ ਪਾਣੀ ਦੇ ਵਿੱਚ ਕੈਮੀਕਲ ਪਾਏ ਹੋਣੇ। ਤੇ ਲੋਕੋ, ਪਹਿਲਾਂ ਵਾਲੇ ਅੱਜ ਜਿਹੜੇ 70-75 ਸਾਲ ਦੇ ਬਜ਼ੁਰਗ ਆ ਤੇ ਤੁਹਾਡੇ 16-17 ਸਾਲ ਦੇ ਨੌਜਵਾਨ ਬੱਚੇ ਆ, ਉਹਨਾਂ ਦਾ ਬੁਢੇਪਾ ਤੇ ਤੁਹਾਡੇ ਬੱਚਿਆਂ ਦੀ ਜਵਾਨੀ ਇੱਕ ਬਰੋਬਰ ਆ। ਓਏ, ਉਹਨਾਂ ਦੇ ਸਮਿਆਂ ਦੇ ਵਿੱਚ ਪਾਣੀ ਵੀ ਘਿਓ ਸੀ, ਸਾਡੇ ਸਮਿਆਂ ਦੇ ਵਿੱਚ ਘਿਓ ਵੀ ਜ਼ਹਿਰ ਬਣ ਚੁੱਕਿਆ। ਅਸੀਂ ਕੰਪਨੀਆਂ ਦਾ ਘਿਓ ਖਾਂਦੇ ਆਂ। ਜ਼ਿਮੀਂਦਾਰਾਂ ਨੇ, 100-100 ਕਿੱਲੇ ਵਾਲਿਆਂ ਨੇ, 50-50 ਕਿੱਲੇ ਵਾਲਿਆਂ ਨੇ, ਓਏ ਘਰਾਂ ਚੋਂ ਮਹੀਆਂ ਵੇਚਤੀਆਂ, ਦੁੱਧ ਘਰੋਂ ਕੱਢਤਾ। ਕੁਝ ਲੋਕ ਆਪਦੇ ਬੱਚਿਆਂ ਨੂੰ ਮੱਖਣੀ ਨਹੀਂ ਖਵਾਉਂਦੇ, ਘਿਓ ਨਹੀਂ ਖਵਾਉਂਦੇ, ਲੱਸੀ ਨਹੀਂ ਪਿਆਉਂਦੇ। 50-50 ਕਿੱਲਿਆਂ ਵਾਲੇ ਜਾ ਕੇ ਦੁੱਧ ਵੇਚ ਕੇ ਆਉਂਦੇ ਆ। ਉਹ ਜਿਹਦੀ 50 ਕਿੱਲਿਆਂ ਨਾਲ ਪੂਰੀ ਨਹੀਂ ਨਾ ਪਈ, ਯਾਦ ਰੱਖੋ, ਇਹ ਵੀ ਇਸ ਮਸਲੇ ਦੇ ਵਿੱਚ ਹੀ ਆ, ਉਹਦੀ ਕੋਈ ਦੁੱਧ ਵੇਚ ਕੇ ਵੀ ਪੂਰੀ ਨਹੀਂ ਪੈਣੀ। ਕਿਰਪਾ ਕਰਕੇ ਦੁੱਧ ਆਪਦੇ ਘਰੇ ਉਹ ਕਰੋ। ਮੇਰੇ ਕੋਲ ਤਾਂ ਥਾਂ ਦੀ ਕਮੀ ਆ, ਮੇਰੇ ਕੋਲ ਥਾਂ ਹੁੰਦਾ ਤਾਂ ਮੈਂ ਦੋ ਮੱਝਾਂ ਜ਼ਰੂਰ ਰੱਖਣੀਆਂ ਸੀ, ਘਰ ਦਾ ਦੁੱਧ ਪੀਣਾ ਸੀ, ਘਰੇ ਘਿਓ ਬਣਾਉਣਾ ਸੀ, ਮੱਖਣੀ ਖਾਣੀ ਸੀ ਤੇ ਮੈਂ ਹੱਟਾ ਕੱਟਾ ਉਹੀ ਪੰਜਾਬੀ ਵੱਜਣਾ ਸੀ। ਅੱਜ ਪੰਜਾਬੀ ਵੇਖ ਲਓ, ਮੇਰਾ ਕੱਦ ਹੀ 5 ਫੁੱਟ 6 ਇੰਚ ਰਹਿ ਗਿਆ ਔਰ ਹੋਰ ਜਿਹੜੇ ਪੰਜਾਬੀ ਜੰਮਣੇ ਆ, ਉਹਨਾਂ ਦੇ ਵੀ ਕੱਦ ਕਾਠ ਛੋਟੇ ਰਹਿ ਜਾਣੇ ਆ। ਕੰਪਨੀਆਂ ਤੋਂ ਪਰਹੇਜ਼ ਕਰ ਲਓ, ਤੁਹਾਨੂੰ ਬਿਜ਼ਨਸਮੈਨਾਂ ਨੇ ਮਾਰਨਾ। ਯਾਦ ਰੱਖੋ, ਤੁਹਾਡੇ ਮੰਤਰੀ, ਕਲਾਕਾਰ ਔਰ ਜਿਹੜੇ ਇਹ ਸੱਜਣ ਨਹੀਂ ਹੈਗੇ, ਨਾ ਤੁਹਾਡੇ ਐਕਟਰ ਸੱਜਣ ਆ, ਇਹਨਾਂ ਤੋਂ ਬਚ ਜਾਓ। ਜੇ ਮੰਤਰੀ ਤੁਹਾਡੇ ਹੁੰਦੇ ਤਾਂ ਬਿਜ਼ਨਸਮੈਨਾਂ ਦਾ ਰਾਜ ਨਾ ਹੁੰਦਾ। ਜੇਕਰ ਕਲਾਕਾਰ ਤੁਹਾਡੇ ਹੁੰਦੇ, ਯਾਦ ਰੱਖੋ, ਜਿਹੜੀਆਂ ਨਸ਼ਿਆਂ ਦੀਆਂ ਮਸ਼ਹੂਰੀਆਂ ਨਾ ਹੁੰਦੀਆਂ। ਐਕਟਰ ਤੁਹਾਡੇ ਹੁੰਦੇ ਤਾਂ ਹੋਰ ਕਈ ਚੀਜ਼ਾਂ ਦਾ ਮਸ਼ਹੂਰੀ ਨਾ ਹੁੰਦੀ ਤੇ ਤੁਹਾਡੇ ਘਰਾਂ 'ਚ ਨਾ ਹੁੰਦੀਆਂ। ਬਾਕੀ ਜੇਕਰ ਮੇਰੀਆਂ ਗੱਲਾਂ ਗਲਤ ਲੱਗਣ ਤਾਂ ਮੈਂ ਮਾਫੀ ਚਾਹੁੰਦਾ, ਜੇ ਕਿਸੇ ਨੂੰ ਕੌੜੀਆਂ ਲੱਗਣ, ਗੁੜ ਦੀ ਡਲੀ ਖਾ ਕੇ ਆਪਦਾ ਮੂੰਹ ਮਿੱਠਾ ਕਰੋ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਲੋਕੋ, ਮੇਰਾ ਕੋਈ ਉਹ ਫੈਕਟਰੀਆਂ ਵਾਲਿਆਂ ਨਾਲ ਵੈਰ ਨਹੀਂ, ਤੁਹਾਡਾ ਵੀ ਕੋਈ ਵੈਰ ਨਹੀਂ, ਪਰ ਅਸੀਂ ਇਹੀ ਕਹਿੰਦੇ ਵੀ ਸਾਡੇ ਬੱਚਿਆਂ ਨੂੰ ਬਿਮਾਰੀ ਨਾ ਲੱਗੇ, ਸਾਨੂੰ ਬਿਮਾਰੀ ਨਾ ਲੱਗੇ, ਸਾਡੀ ਆਉਣ ਵਾਲੀ ਪੀੜ੍ਹੀ ਦਾ ਜਿਹੜਾ ਕਹਿ ਲਓ ਖਾਤਮਾ ਨਾ ਹੋਵੇ। ਸਾਨੂੰ ਬਿਮਾਰੀਆਂ 'ਚ ਮਾਰਿਆ ਜਾ ਰਿਹਾ। ਸਾਡੀ ਕੋਈ ਉਹਨਾਂ ਨਾਲ ਦੁਸ਼ਮਣੀ ਨਹੀਂ ਗੀ। ਫੈਕਟਰੀਆਂ ਚਲਾਉਣ, 10ਾਂ ਦੀ ਥਾਂ ਤੇ 100 ਚਲਾਉਣ, ਇੱਕ ਦੀ ਥਾਂ ਤੇ 10 ਚਲਾਉਣ, ਪਰ ਇੰਨੀ ਕੁ ਬੇਨਤੀ ਆ ਕਿ ਅਸੀਂ ਭਾਈ ਕੈਮੀਕਲ ਤੋਂ ਡਰਦੇ ਆ, ਕਾਲੇ ਪੀਲਗੇ ਤੋਂ ਡਰਦੇ ਆ, ਕੈਂਸਰ ਤੋਂ ਡਰਦੇ ਆ। ਬਾਕੀ ਸੱਚੇ ਪਾਤਸ਼ਾਹ ਭਲੀਆਂ ਕਰੇ, ਉਹ ਆਪਦੀ ਕਿਰਪਾ ਦਰਸਾਵੇ ਤੇ ਬਿਮਾਰੀਆਂ ਤੋਂ ਦੂਰ ਰੱਖੇ। ਸਭ ਤੋਂ ਵੱਡੀ ਗੱਲ ਇਹ ਆ ਕਿ ਫੈਕਟਰੀਆਂ ਵਾਲੇ ਭਰਾਵੋ, ਉਹ ਪਾਣੀ ਆ ਐਮਐਲਏ ਪੀਣ, ਐਮਐਲਏ ਵਿਧਾਨ ਸਭਾ ਸਾਡੇ ਸਾਹਮਣੇ ਪੀਆ ਕਰਨ ਬੁੱਢੇ ਨਾਲੇ ਦਾ ਪਾਣੀ, ਫੈਕਟਰੀਆਂ ਵਾਲੇ ਪਾਣੀ ਪੀਣ, ਐਮਐਲਏ ਦੇ ਬੱਚੇ ਪਾਣੀ ਪੀਣ, ਅਫਸਰ ਸਾਹਿਬਾਨ ਪਾਣੀ ਪੀਣ। ਅਸੀਂ ਤੁਹਾਡੇ ਨਾਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।